सारे मैंने आपको नंबर तो बताने नहीं, मगर जितने मैंने बताए उतने हैं। ये जैसे दिलजीत दोसांझ के जो शो होता है, उसकी एडवांस बुकिंग होती है। जो अगले साल शो होगा, अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना।
ਲਓ ਜੀ, ਅੱਜ ਪੰਜਾਬ ਸਰਕਾਰ ਦੇ ਵੱਲੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀ ਤੇ ਇਸ ਸੈਸ਼ਨ ਦੇ ਵਿੱਚ ਜਾਣ ਤੋਂ ਪਹਿਲਾਂ ਵਿਰੋਧੀ ਧਿਰ ਦੇ ਨੇਤਾ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਵੱਲੋਂ ਵੱਡਾ ਦਾਅਵਾ ਠੋਕ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਭਾਈ ਮੇਰੇ ਆ ਜਿਹੜੇ ਸੰਪਰਕ ਦੇ ਵਿੱਚ 32 ਵਿਧਾਇਕ aam aadmi party ਦੇ ਨੇ, ਜਿਨ੍ਹਾਂ ਦੇ ਵੱਲੋਂ ਐਡਵਾਂਸ ਬੁਕਿੰਗ ਕਰਵਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਕਿਸ ਚੀਜ਼ ਦੀ ਐਡਵਾਂਸ ਬੁਕਿੰਗ ਉਹਨਾਂ ਦੇ ਵੱਲੋਂ ਕਰਵਾਉਣੀ ਸ਼ੁਰੂ ਕੀਤੀ ਗਈ ਹੈ, ਇਸ ਦੇ ਬਾਰੇ ਵੀ ਜਾਣਕਾਰੀਆਂ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਇਸ ਦਿੱਤੇ ਗਏ ਬਿਆਨ ਨੂੰ ਡਿਫੈਂਡ ਕਰਦੇ Aman Arora, ਜਿਹੜੇ ਕਿ ਪੰਜਾਬ ਆਪ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਸ ਦੇ ਬਾਰੇ ਬਿਆਨ ਵੀ ਦਿੱਤਾ ਗਿਆ। ਜਲਦਬਾਜ਼ੀ ਦੇ ਵਿੱਚ ਉਹਨਾਂ ਦੇ ਵੱਲੋਂ ਪਹਿਲਾਂ ਤਾਂ ਟਵੀਟ ਕੀਤਾ ਗਿਆ, ਬਾਅਦ ਦੇ ਵਿੱਚ ਵੱਖ-ਵੱਖ ਚੈਨਲਾਂ ਦੇ ਨਾਲ ਗੱਲਬਾਤ ਦੌਰਾਨ ਤੇ Media ਕਰਮੀਆਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ Aman Arora ਹੋਰਾਂ ਦੇ ਵੱਲੋਂ ਤਿੱਖੇ ਸ਼ਬਦਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੂੰ ਸਿਆਸੀ ਘੇਰਾ ਵੀ ਪਾਇਆ ਗਿਆ। ਪਰ ਇਸ ਵਕਤ ਸਭ ਤੋਂ ਖਾਸ ਇਹ ਹੋ ਜਾਂਦਾ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਲਗਾਤਾਰ ਚਰਚਾਵਾਂ ਦਾ ਉਦੋਂ ਵਿਸ਼ਾ ਬਣ ਜਾਂਦੇ ਨੇ ਜਦੋਂ ਉਹਨਾਂ ਦੇ ਵੱਲੋਂ ਵਿਧਾਨ ਸਭਾ ਸੈਸ਼ਨਾਂ ਤੋਂ ਪਹਿਲਾਂ ਅਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਅਜਿਹੇ ਬਿਆਨ ਦਿੱਤੇ ਜਾਂਦੇ ਨੇ ਕਿ ਭਾਈ ਫਲਾਣਾ ਲੀਡਰ ਮੇਰੇ ਸੰਪਰਕ ਦੇ ਵਿੱਚ ਹੈ, ਫਲਾਣੇ ਲੀਡਰ ਦੇ ਬਹੁਤ ਸਾਰੇ ਆਗੂ ਜਿਹੜੇ ਨੇ ਉਹ ਮੇਰੇ ਸੰਪਰਕ ਦੇ ਵਿੱਚ ਨੇ। ਤੇ ਅੱਜ ਇਸ ਸਪੈਸ਼ਲ ਸੈਸ਼ਨ ਤੋਂ ਪਹਿਲਾਂ ਜਿਸ ਤਰੀਕੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਇਹ ਵੱਡਾ ਦਾਅਵਾ ਠੋਕਿਆ ਗਿਆ, ਉਸ ਦੇ ਨਾਲ aam aadmi party ਦੇ ਵਿੱਚ ਵੀ ਤਰਥੱਲੀ ਮੱਚਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਉੱਪਰੋਂ ਉੱਪਰੋਂ ਜਾਂ ਫਿਰ ਅੰਦਰ ਖਾਤੇ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਇਸ ਸਾਰੀ ਚੀਜ਼ ਦੇ ਉੱਪਰ ਆਪਣਾ ਪ੍ਰਤੀਕਰਮ ਦਿੱਤਾ ਜਾ ਰਿਹਾ ਕਿ ਭਾਈ ਸਾਨੂੰ ਤਾਂ ਫਰਕ ਕੋਈ ਨਹੀਂ ਪੈਂਦਾ, 32 ਚਲੇ ਜਾਣ, 35 ਚਲੇ ਜਾਣ, ਉਹ ਕਹਿੰਦੇ ਸਰਕਾਰ ਤਾਂ congress ਦੇ ਵੱਲੋਂ ਤਾਂ ਵੀ ਨਹੀਂ ਬਣਾਈ ਜਾ ਸਕਦੀ। ਪਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਦਿਲਜੀਤ ਦੋਸਾਂਝ ਹੋਰਾਂ ਦੇ ਸ਼ੋਅ ਦੀਆਂ ਟਿਕਟਾਂ ਜਿਵੇਂ ਲੋਕਾਂ ਦੇ ਵੱਲੋਂ, ਦਰਸ਼ਕਾਂ ਦੇ ਵੱਲੋਂ ਜਾਂ ਫਿਰ ਉਹਨਾਂ ਨੂੰ ਚਾਹਣ ਵਾਲਿਆਂ ਦੇ ਵੱਲੋਂ ਪਹਿਲਾਂ ਹੀ ਬੁਕਿੰਗ ਕਰਵਾਈਆਂ ਜਾਂਦੀਆਂ ਨੇ, ਉਸੇ ਤਰੀਕੇ congress ਪਾਰਟੀ ਦੇ ਵਿੱਚ ਆਉਣ ਦੀਆਂ ਤਮਾਮ ਕਵਾਇਦਾਂ ਜਿਹੜੀਆਂ ਨੇ ਉਹ aam aadmi party ਦੇ ਇਹਨਾਂ 32 ਵਿਧਾਇਕਾਂ ਦੇ ਵੱਲੋਂ ਆਪਣੀ ਤਮਾਮ ਉਹ ਬੁਕਿੰਗ ਜਿਹੜੀ ਹੈ ਐਡਵਾਂਸ ਦੇ ਵਿੱਚ ਕਰਵਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਹ ਸਾਰੀ ਚੀਜ਼ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਵੀ ਕਹੀ ਗਈ ਸੀ। ਹਾਲਾਂਕਿ aam aadmi party ਵੀ ਇਸ ਦੇ ਉੱਪਰ ਆਪਣੇ ਆਪ ਨੂੰ ਡਿਫੈਂਡ ਕਰਦੀ ਨਜ਼ਰ ਆਈ, ਜਿਹੜੀ ਕਿ ਲਗਾਤਾਰਤਾ ਦੇ ਵਿੱਚ ਜਦੋਂ ਇਦਾਂ ਦੇ ਦੋਸ਼ ਲੱਗਦੇ ਨੇ ਉਦੋਂ ਅਕਸਰ ਹੀ ਡਿਫੈਂਡ ਕਰਦੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ aam aadmi party ਦੇ ਵੱਲੋਂ ਜਦੋਂ ਐਮਪੀ ਇਲੈਕਸ਼ਨ ਸੀ ਜਾਂ ਫਿਰ ਸੰਸਦ ਦੀਆਂ ਚੋਣਾਂ ਸੀ, ਉਸ ਵਕਤ aam aadmi party ਦੇ ਬਹੁਤਾਤ ਆਗੂਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, 25-25 ਕਰੋੜ ਰੁਪਈਆ bjp ਦੇ ਵਿੱਚ ਸ਼ਾਮਲ ਹੋਣ ਦੇ ਲਈ ਕਹਿੰਦੇ ਲਾਲਚ ਦਿੱਤਾ ਜਾ ਰਿਹਾ ਹੈ। ਪਰ ਉਹ 25 ਕਰੋੜ ਵਾਲੇ ਸਬੂਤ ਜਿਹੜੇ ਨੇ ਉਹਨਾਂ ਦੇ ਵੱਲੋਂ ਪੇਸ਼ ਨਹੀਂ ਕੀਤੇ ਗਏ। ਪਰ ਹੁਣ Aman Arora ਹੋਰਾਂ ਦੇ ਵੱਲੋਂ ਇਸ ਸਾਰੀ ਚੀਜ਼ ਨੂੰ ਲੈ ਕੇ ਸਬੂਤ ਪੇਸ਼ ਕਰਨ ਦੀ ਗੱਲ ਜ਼ਰੂਰ ਕਹੀ ਗਈ ਹੈ। ਨਾਲ ਹੀ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਪਰ ਵੱਡਾ ਸਵਾਲ ਚੁੱਕਿਆ ਕਿ ਭਾਈ ਤੁਹਾਡੇ ਵੱਲੋਂ ਵੀ ਬੀਤੇ ਦਿਨੀ ਬੈਂਗਲੌਰ ਦੇ ਵਿੱਚ ਜਾਇਆ ਗਿਆ ਸੀ ਤੇ ਉਹਨਾਂ ਨੇ rahul gandhi ਹੋਰਾਂ ਨੂੰ ਇੱਕ ਖਾਸ ਅਪੀਲ ਕੀਤੀ ਹੈ ਕਿ ਭਾਈ ਤੁਹਾਡੇ ਵੱਲੋਂ ਇਸ ਦੀ ਪੁੱਛ ਪ੍ਰਤੀਤ ਕੀਤੀ ਜਾਵੇ, ਘੋਖ ਪੜਤਾਲ ਕੀਤੀ ਜਾਵੇ ਕਿ ਪ੍ਰਤਾਪ ਸਿੰਘ ਬਾਜਵਾ ਬੈਂਗਲੌਰ ਦੇ ਵਿੱਚ ਲੈਣ ਕੀ ਗਏ ਸੀ। ਗੱਲ ਇੱਥੇ ਨਹੀਂ ਮੁੱਕਦੀ, ਜਦੋਂ ਪ੍ਰਤਾਪ ਸਿੰਘ ਬਾਜਵਾ ਸੈਸ਼ਨ ਦੇ ਵਿੱਚੋਂ ਬਾਹਰ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਦੁਬਾਰਾ ਪਲਟਵਾਰ ਕੀਤਾ ਜਾਂਦਾ ਹੈ। ਪਲਟਵਾਰ ਉਹ ਕਰਦੇ ਨੇ, ਕਹਿੰਦੇ ਬੈਂਗਲੌਰ ਦੇ ਵਿੱਚ ਮੈਂ ਗਿਆ ਸੀ ਤੇ ਮੇਰੇ ਵੱਲੋਂ ਆਪਣੀ ਸਿਹਤ ਸਮੱਸਿਆਵਾਂ ਨੂੰ ਲੈ ਕੇ ਉੱਥੇ ਇਲਾਜ ਦੇ ਲਈ ਪਹੁੰਚਿਆ ਗਿਆ ਸੀ। ਉਹ ਕਹਿੰਦੇ ਮੇਰੀ ਫਿਤਰਤ ਨਹੀਂ ਹੈ ਕਿ aam aadmi party ਦੇ ਆਗੂਆਂ ਦੀ ਤਰ੍ਹਾਂ ਮੈਂ ਆਪਣੇ ਟਿਕਾਣੇ ਤੋਂ ਉੱਠ ਕੇ ਕਿਤੇ ਹੋਰ ਟਿਕਾਣੇ ਦੇ ਉੱਪਰ ਜਾ ਕੇ ਮੁਲਾਕਾਤ ਕਰਾਂ। ਹੁਣ ਪ੍ਰਤਾਪ ਸਿੰਘ ਬਾਜਵਾ ਸੱਚੇ ਨੇ ਜਾਂ ਫਿਰ Aman Arora ਹੋਰਾਂ ਦੀ ਬੇਫਿਕਰੀ ਜਿਹੜੀ ਆ ਉਹ ਸੱਚੀ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਇਸ ਸੱਦੇ ਗਏ ਸਪੈਸ਼ਲ ਸੈਸ਼ਨ ਦੇ ਵਿੱਚ ਜਾਣ ਤੋਂ ਪਹਿਲਾਂ ਕੀ ਬਿਆਨ ਦਿੱਤਾ ਗਿਆ ਸੀ, ਕਿਹੜੇ ਵਿਧਾਇਕਾਂ ਦੇ ਵੱਲ ਉਹਨਾਂ ਦੇ ਵੱਲੋਂ ਇਸ਼ਾਰਾ ਕੀਤਾ ਗਿਆ ਤੇ ਵਿਧਾਇਕ ਉਹਨਾਂ ਨੂੰ ਕੀ ਕੁਝ ਇਸ਼ਾਰਾ ਵਿਧਾਨ ਸਭਾ ਦੇ ਅੰਦਰ ਕਰਦੇ ਨੇ, ਇਸ ਦੇ ਬਾਬਤ ਇੱਕ ਬਿਆਨ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਉਸ ਦੇ ਵਿੱਚ ਸਭ ਕੁਝ ਜਾਣਕਾਰੀਆਂ ਜਿਹੜੀਆਂ ਨੇ ਫਿਰ ਇਸ ਬਿਆਨ ਨੂੰ ਸੁਣਾਉਣ ਤੋਂ ਬਾਅਦ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ।
अभी भी आपके संपर्क में हैं?
100% है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
30।
ये जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना।
अभी भी आपके संपर्क में हैं?
100% है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
30।
ये जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना।
अभी भी आपके संपर्क।
ਲਓ ਜੀ, ਤੁਹਾਡੇ ਸਨਮੁਖ ਕੀਤਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਬਿਆਨ ਤੇ ਉਸ ਤੋਂ ਬਾਅਦ Aman Arora ਹੋਰਾਂ ਦੇ ਵੱਲੋਂ ਕੀ ਟਵੀਟ ਕੀਤਾ ਗਿਆ ਉਹਦੇ ਉੱਪਰ ਵੀ ਧਿਆਨ ਦੇਣਾ ਬਣਦਾ ਹੈ। Aman Arora ਹੋਰਾਂ ਦੇ ਵੱਲੋਂ ਟਵੀਟ ਜਿਹੜਾ ਕੀਤਾ ਗਿਆ ਉਹ ਟਵੀਟ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੋ ਜਾਂਦਾ, ਜਿਸ ਦੇ ਨਾਲ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਨੇ ਉਸ ਦੇ ਉੱਪਰ ਇੱਕ ਤਰੀਕੇ ਦੇ ਨਾਲ ਵਿਰਾਮ ਚਿੰਨ੍ਹ ਲਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ Aman Arora ਹੋਰਾਂ ਦੇ ਵੱਲੋਂ ਕੀਤੀ ਗਈ ਹੈ। ਇਹ ਸਾਰੀ ਚੀਜ਼ ਦੇ ਵਿੱਚ ਉਹਨਾਂ ਦੇ ਵੱਲੋਂ ਟਵੀਟ ਦੇ ਵਿੱਚ ਲਿਖਿਆ ਗਿਆ ਕਿ ਬਾਜਵਾ ਜੀ, ਭਾਜਪਾ ਦੇ ਵਿੱਚ ਜਾਣਾ ਤੁਹਾਡਾ ਲਗਭਗ ਤੈਅ ਹੋ ਚੁੱਕਾ ਹੈ। ਉਹਨਾਂ ਨੇ ਭਾਜਪਾ ਦੇ ਵਿੱਚ ਆਪਣੀਆਂ ਐਡਵਾਂਸ ਬੁਕਿੰਗਾਂ ਜਿਹੜੀਆਂ ਨੇ ਉਹ ਕਰਵਾ ਲਈਆਂ ਨੇ। ਇਸ ਦੇ ਬਾਰੇ Aman Arora ਹੋਰਾਂ ਦੇ ਵੱਲੋਂ ਲਿਖਿਆ ਗਿਆ। ਉਹਨਾਂ ਨੇ ਨਾਲ ਹੀ ਅੱਗੇ ਲਿਖਿਆ ਕਿ ਮੈਂ rahul gandhi ਹੋਰਾਂ ਨੂੰ ਦੱਸਣਾ ਚਾਹੁੰਦਾ ਕਿ ਉਹ Partap Bajwa ਨੂੰ ਪੁੱਛਣ ਕਿ ਉਹ ਕੁਝ ਦਿਨ ਪਹਿਲਾਂ ਬੰਗਲੌਰ ਕੀ ਕਰਨ ਗਏ ਸਨ ਅਤੇ ਬਾਜਵਾ ਨੇ ਭਾਜਪਾ ਦੇ ਕਿਹੜੇ ਵੱਡੇ ਆਗੂਆਂ ਦੇ ਨਾਲ ਉੱਥੇ ਮੁਲਾਕਾਤ ਕੀਤੀ ਸੀ। ਹਾਲਾਂਕਿ ਇਹ ਮੁਲਾਕਾਤ ਕਿਹੜੇ ਲੀਡਰਾਂ ਦੇ ਨਾਲ ਹੋਈ ਹੈ, ਕਿਸ ਤਰੀਕੇ ਦੇ ਨਾਲ ਹੋਈ ਹੈ, ਇਸ ਦੇ ਬਾਰੇ ਤਾਂ ਕੋਈ ਵੀ ਪੁਖਤਾ ਜਾਣਕਾਰੀ ਦੇ ਸਰੋਤ ਜਾਂ ਫਿਰ ਕਹਿ ਲਈਏ ਸੋਰਸਸ ਉਹਨਾਂ ਦੇ ਵੱਲੋਂ ਸਾਂਝੇ ਨਹੀਂ ਕੀਤੇ ਗਏ, ਪਰ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਬੜੇ ਹੀ ਬੇਤੁਕੇ ਤਰੀਕੇ ਦੇ ਨਾਲ ਇਹ ਬਿਆਨ ਦਿੱਤੇ ਜਾ ਰਹੇ ਨੇ। ਨਾਲ ਦੀ ਨਾਲ ਉਹਨਾਂ ਨੇ ਇੱਕ ਦਮਗਜਾ ਹੋਰ ਮਾਰਿਆ। Aman Arora ਸਾਹਿਬ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਈ ਜੇਕਰ ਸਾਡੇ 32 ਵੀ ਜਾਂਦੇ ਨੇ, 35 ਵੀ ਜਾਂਦੇ ਨੇ, ਤਾਂ ਵੀ ਸਾਡੀ ਸਰਕਾਰ ਬਰਕਰਾਰ ਰਹੇਗੀ, ਕਿਉਂਕਿ ਉਹਨਾਂ ਦੇ 96 ਵਿਧਾਇਕ ਨੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਤਰੀਕੇ ਦੇ ਨਾਲ ਬਿਆਨ ਦੇ ਕੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਇੱਕ ਮਾਹੌਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਸਭ ਦੇ ਦਰਮਿਆਨ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ, ਉਹਨਾਂ ਦੇ ਵੱਲੋਂ Media ਕਰਮੀਆਂ ਦੇ ਮੁਖਾਤਬ ਹੋ ਕੇ ਇਹ ਗੱਲ ਕਹਿ ਦਿੱਤੀ ਗਈ ਹੈ। ਉਹ ਕਹਿੰਦੇ ਕਿ ਮੈਂ ਇੱਕ ਜ਼ਿੰਮੇਵਾਰ ਨੇਤਾ, ਮੈਂ ਇੱਕ ਜ਼ਿੰਮੇਵਾਰ ਸਿਆਸਤਦਾਨ ਹਾਂ ਤੇ ਮੇਰੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਐਦਾਂ ਦਾ ਬਿਆਨ ਦੇਣਾ ਕਦੇ ਵੀ ਉਚਿਤ ਨਹੀਂ ਹੋਵੇਗਾ ਜਿਸ ਦੇ ਬਾਰੇ ਕਿਤੇ ਵੀ ਕੋਈ ਸੱਚਾਈ ਨਾ ਹੋਵੇ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਦੇ ਜਿਹੜੇ ਭਰਾ ਨੇ ਫਤਿਹ ਜੰਗ ਸਿੰਘ ਬਾਜਵਾ, ਉਹ ਵੀ ਤਾਂ bjp ਦੇ ਵਿੱਚ ਸ਼ਾਮਲ ਨੇ। ਉਹਨਾਂ ਦੇ ਹੋ ਸਕਦਾ ਕਿਸੇ ਤਰੀਕੇ ਦੇ ਨਾਲ ਕਿਸੇ ਸੰਬੰਧ ਦੇ ਰੂਪ ਦੇ ਵਿੱਚ ਜਾਂ ਫਿਰ ਕਿਸੇ ਜਾਣਕਾਰੀਆਂ ਦੇ ਰੂਪ ਦੇ ਵਿੱਚ ਇਹ ਸਾਰੀ ਸਥਿਤੀ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਪਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿਹਾ ਕਿ ਹੋ ਸਕਦਾ Aman Arora ਹੋਰਾਂ ਦੇ ਵੱਲੋਂ ਵੀ congress ਦੇ ਵਿੱਚ ਵਾਪਸੀ ਕੀਤੀ ਜਾਵੇ। ਸੋ ਇਸ ਵਕਤ ਇਹ ਟਸਲਬਾਜ਼ੀ ਜਿਹੜੀ ਹੈ aam aadmi party ਤੇ congress ਦੇ ਇਹਨਾਂ ਦੋਵਾਂ ਵਿਧਾਇਕਾਂ ਤੇ ਆਲਾ ਨੇਤਾਵਾਂ ਦੇ ਵਿਚਾਲੇ ਦਿਖਾਈ ਦੇ ਰਹੀ ਹੈ। ਇੱਕ ਪਾਸੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਦੂਸਰੇ ਪਾਸੇ Aman Arora ਜਿਹੜੇ ਕਿ ਕੈਬਨਿਟ ਮੰਤਰੀ ਵੀ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਪੰਜਾਬ ਦੀਆਂ ਨੇ ਕਿ aam aadmi party ਦੀ ਪ੍ਰਧਾਨਗੀ ਦੇ ਤੌਰ ਦੇ ਉੱਪਰ ਉਹਨਾਂ ਦੇ ਵੱਲੋਂ ਨਿਗਰਾਨੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਵਕਤ ਇਹਨਾਂ ਦੋਵਾਂ ਆਗੂਆਂ ਦੇ ਵਿਚਾਲੇ ਉੱਠੀ ਟਸਲ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਤੇ ਤਰਥੱਲੀ ਜ਼ਰੂਰ ਮਚਾ ਦਿੱਤੀ ਹੈ। ਹਾਲਾਂਕਿ ਵਿਰੋਧੀ ਧਿਰ ਦੇ ਵਿੱਚ ਹੁੰਦੇ ਹੋਏ ਬਹੁਤ ਸਾਰੇ ਆਗੂਆਂ ਦੇ ਵੱਲੋਂ ਅਜਿਹੇ ਵੱਡੇ ਬਿਆਨ ਤਾਂ ਦਿੱਤੇ ਜਾਂਦੇ ਹੁੰਦੇ ਨੇ ਕਿ ਭਾਈ ਫਲਾਣਾ ਸਾਡੇ ਸੰਪਰਕ ਦੇ ਵਿੱਚ ਹੈ, ਫਲਾਣਾ ਸਾਡੇ ਸੰਪਰਕ ਦੇ ਵਿੱਚ ਹੈ, ਪਰ ਨਾਲ ਦੀ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਵਿਧਾਨ ਸਭਾ ਦੇ ਇਸ ਸਪੈਸ਼ਲ ਸੈਸ਼ਨ ਤੋਂ ਪਹਿਲਾਂ ਕਹਿਣੀਆਂ ਤੇ ਉਸ ਸੈਸ਼ਨ ਦੇ ਵਿੱਚ ਇਹ ਵੀ ਗੱਲ ਕਹਿਣੀ ਕਿ ਭਾਈ ਇਹਨਾਂ ਦੇ ਵੱਲੋਂ ਇਸ਼ਾਰੇ ਕਰਕੇ ਮੇਰਾ ਨਾਮ ਨਾ ਲੈਣ ਤੋਂ ਰੋਕਿਆ ਜਾ ਰਿਹਾ ਕਿ ਭਾਈ ਸਾਡਾ ਨਾਮ ਨਾ ਲੈ ਲਿਆ ਜਾਵੇ, ਨਹੀਂ ਤਾਂ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਹੋਣਗੀਆਂ ਇਸ ਸਰਕਾਰ ਦੇ ਵਿੱਚ ਰਹਿੰਦੇ ਸਾਰ। ਹੁਣ ਕਿਹੜੇ ਉਹ 32 ਵਿਧਾਇਕ ਨੇ ਜਿਨ੍ਹਾਂ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਨਾਲ ਸੰਪਰਕ ਕਾਇਮ ਕੀਤਾ ਗਿਆ? ਕਿ Aman Arora ਹੋਰਾਂ ਦੇ ਵੱਲੋਂ ਠੋਕਿਆ ਗਿਆ ਦਾਅਵਾ ਕਿ ਭਾਈ ਸਾਨੂੰ ਤਾਂ ਫਰਕ ਹੀ ਕੋਈ ਨਹੀਂ ਪੈਂਦਾ, 32 ਦੀ ਜਗ੍ਹਾ 35 ਚਲੇ ਜਾਣ, ਇਸ ਦੇ ਨਾਲ aam aadmi party ਦੀ ਕੀ ਦਸ਼ਾ ਉਸ ਤਰੀਕੇ ਦੇ ਨਾਲ ਰਹਿ ਸਕੇਗੀ, ਦਿਸ਼ਾ ਦੇ ਵਿੱਚ ਉਸ ਤਰੀਕੇ ਦੇ ਨਾਲ ਉਹ ਅੱਗੇ ਵੱਧ ਸਕਣਗੇ, ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਪਰ ਨਾਲ ਦੀ ਨਾਲ ਤੁਹਾਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਕੀਤੇ ਗਏ ਦਾਅਵੇ ਦੇ ਬਾਰੇ ਤੇ Aman Arora ਹੋਰਾਂ ਦੇ ਵੱਲੋਂ ਮਾਰੇ ਗਏ ਦਮਗਜੇ ਦੇ ਮਾਰੇ ਕਿ ਬਾਈ ਸਾਨੂੰ ਤਾਂ 32 ਦੀ ਜਗ੍ਹਾ 35 ਜਾਣ ਦੇ ਉੱਪਰ ਵੀ ਕੋਈ ਫਰਕ ਨਹੀਂ ਪੈਂਦਾ, ਇਸ ਦੇ ਬਾਰੇ ਜ਼ਰੂਰ ਆਪਣੇ ਵਲਵਲੇ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਇਸ ਚੱਲਦੀ ਰਿਪੋਰਟ ਦੇ ਵਿੱਚ ਸਾਂਝੇ ਜ਼ਰੂਰ ਕਰਨਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਜਿਹੜੀਆਂ ਨੇ ਇਸੇ ਤਰੀਕੇ ਲਗਾਤਾਰਤਾ ਦੇ ਵਿੱਚ ਪਹੁੰਚਦੀਆਂ ਰਹਿ ਸਕਣ।